ਮਿੱਠੀਆਂ ਚੀਜ਼ਾਂ ਜਾਂ ਮਠਿਆਈਆਂ ਜਿੰਨੀਆਂ ਮਰਜ਼ੀ ਹੋਣ, ਪਰ ਸ਼ੱਕਰਪਾਰਿਆਂ ਦੀ ਗੱਲ ਅਲੱਗ ਹੀ ਹੁੰਦੀ ਹੈ। ਇਹ ਸਾਨੂੰ ਸਭ ਤੋਂ ਜ਼ਿਆਦਾ ਪਸੰਦ ਆਉਂਦੇ ਆ। ਇਹਨੂੰ ਕਈ ਸ਼ੱਕਰਪਾਰੇ ਕਹਿੰਦੇ ਆ ਤੇ ਕਈ ਗੁੜ ਪਾਰੇ ਕਹਿੰਦੇ ਆ। ਅੱਜ ਆਪਾਂ ਹਲਵਾਈ ਦੀ ਦੁਕਾਨ ਵਰਗੇ ਸ਼ੱਕਰਪਾਰੇ ਘਰ ਦੇ ਵਿੱਚ ਤਿਆਰ ਕਰਾਂਗੇ, ਇੰਨੇ ਜ਼ਿਆਦਾ ਆਸਾਨ ਤਰੀਕੇ ਨਾਲ ਕਿ ਹਰ ਕੋਈ ਬਣਾ ਲੂਗਾ। ਤੇ ਸਮਾਨ ਨੂੰ ਆਪਾਂ ਬਿਲਕੁਲ ਨਾਪ ਤੋਲ ਕੇ ਦੱਸਾਂਗੇ ਤੇ ਬਿਨਾਂ ਕਿਸੇ ਕਲਰ ਤੋਂ ਇਹਨਾਂ ਨੂੰ ਤਿਆਰ ਕਰਾਂਗੇ। ਇਹਨਾਂ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ 250 ਗ੍ਰਾਮ ਲਵਾਂਗੇ ਮੈਦਾ, 60 ਤੋਂ 70 ਗ੍ਰਾਮ ਲਿਆ ਆਪਾਂ ਘਿਓ। ਘਿਓ ਆਪਾਂ ਦੇਸੀ ਲਿਆ, ਇਹਦੇ ਵਿੱਚ ਆਪਾਂ ਤੇਲ ਨਹੀਂ ਵਰਤਾਂਗੇ, ਘਿਓ ਵਰਤਾਂਗੇ। ਬਾਕੀ ਤੁਸੀਂ ਤੇਲ ਵਰਤਣਾ ਚਾਹੋ ਉਹ ਤੁਹਾਡੀ ਮਰਜ਼ੀ ਹੈ। ਜਿੰਨਾ ਤੁਸੀਂ ਘਿਓ ਲਿਆ ਉਹਨੂੰ ਕਿਸੇ ਭਾਂਡੇ ਨਾਲ ਮਿਲ ਲਿਓ, ਓਨਾ ਹੀ ਪਾਣੀ ਲੈ ਕੇ ਇੱਕ ਸਾਈਡ ਤੇ ਰੱਖ ਲਿਓ। ਚਮਚ ਦਾ ਚੌਥਾ ਹਿੱਸਾ ਲਵਾਂਗੇ ਆਪਾਂ ਬੇਕਿੰਗ ਪਾਊਡਰ ਦਾ। ਸਭ ਤੋਂ ਪਹਿਲਾਂ ਮੈਦੇ ਦੇ ਵਿੱਚ ਚੰਗੀ ਤਰ੍ਹਾਂ ਬੇਕਿੰਗ ਪਾਊਡਰ ਨੂੰ ਮਿਕਸ ਕਰ ਦਿਓ, ਉੱਪਰ ਦੀ ਪਾ ਦਿਓ ਘਿਓ ਤੇ ਜਿੰਨਾ ਤੁਸੀਂ ਪਾਣੀ ਲਿਆ ਸੀ ਉਹ ਸਾਰਾ ਹੀ ਇਹਦੇ ਵਿੱਚ ਪੈ ਜਾਊਗਾ। ਪਰ ਇੱਕ ਵਾਰੀ ਮੈਂ ਥੋੜ੍ਹਾ ਜਿਹਾ ਬਚਾ ਲਿਆ ਸੀ, ਕਈ ਵਾਰੀ ਆਪਾਂ ਨੂੰ ਹੁੰਦਾ ਕਿ ਜ਼ਿਆਦਾ ਨਾ ਹੋ ਜੇ। ਇਹ ਹਲਵਾਈ ਸਟਾਈਲ ਆਪਾਂ ਬਿਲਕੁਲ ਸ਼ੱਕਰਪਾਰੇ ਤਿਆਰ ਕਰਾਂਗੇ, ਉਹ ਇਸੇ ਤਰੀਕੇ ਨਾਲ ਬਣਾਉਂਦੇ ਆ। ਜਿੰਨਾ ਤੁਸੀਂ ਮੈਦਾ ਲਿਆ ਉਹਦਾ ਚੌਥਾ ਹਿੱਸਾ ਤੁਸੀਂ ਘਿਓ ਲੈਣਾ ਤੇ ਉਹਨੂੰ ਮਿਣ ਕੇ ਉਹਦੇ ਮੁਤਾਬਕ ਹੀ ਪਾਣੀ ਲੈਣਾ। ਬਸ ਸਿੰਪਲ ਜਿਹਾ ਤਰੀਕਾ ਹੈ, ਇਹ ਤਿੰਨਾਂ ਗੱਲਾਂ ਨੂੰ ਧਿਆਨ ਰੱਖਣਾ। ਇਸ ਤੋਂ ਬਾਅਦ 1-2 ਸਪੂਨ ਆਪਾਂ ਪਾਣੀ ਦੇ ਹੋਰ ਲਏ ਆ, ਜ਼ਿਆਦਾ ਵੱਧ ਘੱਟ ਪਾਣੀ ਨਹੀਂ ਪੈਂਦਾ। ਕਈ ਵਾਰੀ ਓਨੇ ਪਾਣੀ ਵਿੱਚ ਹੀ ਸਰ ਜਾਂਦਾ ਜਿੰਨਾ ਸਾਡੇ ਕੋਲ ਘਿਓ ਹੁੰਦਾ। ਤੇ ਇਹਦਾ ਵਧੀਆ ਜਿਹਾ ਤੁਸੀਂ ਡੋ ਤਿਆਰ ਕਰ ਲਿਓ, ਇਹ ਜ਼ਿਆਦਾ ਸਖਤ ਨਹੀਂ ਹੋਊਗਾ, ਨਾਰਮਲ ਜਿਹਾ ਹੀ ਹੋਊਗਾ ਜਿਵੇਂ ਆਪਾਂ ਰੂਟੀਨ ਵਿੱਚ ਆਟਾ ਗੁੰਨਦੇ ਹਾਂ। ਉਸ ਤੋਂ ਬਾਅਦ ਘਰ ਦੇ ਵਿੱਚ ਪਿਆ ਕੋਈ ਵੀ ਪੋਲੀਥੀਨ ਤੁਸੀਂ ਲੈ ਲਿਓ ਤੇ ਉਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਲਪੇਟ ਕੇ 10 ਮਿੰਟਾਂ ਲਈ ਰੈਸਟ ਤੇ ਰੱਖ ਦਿਓ। ਉੱਪਰ ਦੀ ਤੁਸੀਂ ਇਹਨੂੰ ਢੱਕ ਦਿਓ। ਪੌਣੇ ਨੂੰ ਹਲਕਾ ਜਿਹਾ ਗਿੱਲਾ ਕਰਕੇ ਵੀ ਤੁਸੀਂ ਇਹਨੂੰ ਢੱਕ ਕੇ ਰੱਖ ਸਕਦੇ ਹੋ। ਜਦੋਂ ਹੀ 10-15 ਮਿੰਟ ਇਹਨੂੰ ਰੈਸਟ ਤੇ ਰੱਖੇ ਨੂੰ ਹੋ ਗਏ, ਉਸ ਤੋਂ ਬਾਅਦ ਇਹਨੂੰ ਆਪਾਂ ਬਾਹਰ ਕੱਢ ਲਾਂਗੇ। ਬਹੁਤ ਹੀ ਵਧੀਆ ਤਰੀਕੇ ਦਾ ਇਹ ਬਣ ਕੇ ਡੋ ਤਿਆਰ ਹੋ ਜਾਊਗਾ ਤੇ ਇਹਨੂੰ ਜ਼ਿਆਦਾ ਮੁੱਕੀ ਵਗੈਰਾ ਦੇਣ ਦੀ ਕੋਈ ਜ਼ਰੂਰਤ ਨਹੀਂ। ਹਲਕੇ ਜਿਹੇ ਹੱਥਾਂ ਨਾਲ ਤੁਸੀਂ ਇਹਨੂੰ ਮਸਲ ਲੈਣਾਗਾ ਤੇ ਇੱਕ ਪੇੜਾ ਜਿਹਾ ਵੱਡਾ ਸਾਰਾ ਬਣਾ ਲਿਓ। ਉਸ ਤੋਂ ਬਾਅਦ ਇਹਨੂੰ ਤੁਸੀਂ ਵੇਲਣਾ ਸ਼ੁਰੂ ਕਰ ਦੇਣਾ। ਬਿਲਕੁਲ ਸਿੰਪਲ ਜਿਹਾ ਤਰੀਕਾ ਹੈ। ਕਈ ਵਾਰੀ ਆਪਾਂ ਨੂੰ ਡਰ ਹੁੰਦਾ ਕਿ ਬਾਜ਼ਾਰ ਵਰਗੇ ਸਾਡੇ ਤੋਂ ਨਹੀਂ ਬਣਨੇ, ਉਸ ਤੋਂ ਵੀ ਕਿਤੇ ਜ਼ਿਆਦਾ ਵਧੀਆ ਬਣਨਗੇ, ਕਿਉਂਕਿ ਘਰ ਦੇ ਵਿੱਚ ਜਿਹੜਾ ਸਮਾਨ ਹੈ ਉਹ ਆਪਾਂ ਆਪਣੀ ਮਰਜ਼ੀ ਦਾ ਪਾਉਣੇ ਆ ਤੇ ਵਧੀਆ ਪਾਉਣੇ ਆ। ਜਦੋਂ ਹੀ ਇਹਨੂੰ ਵੇਲਣਾ, ਇੰਨਾ ਕੁ ਮੋਟਾ ਤੁਸੀਂ ਰੱਖ ਲੈਣਾ, ਕਿਉਂਕਿ ਜਦੋਂ ਹੀ ਇਹ ਫਰਾਈ ਹੋਣਗੇ ਕਾਫੀ ਜ਼ਿਆਦਾ ਫੁੱਲ ਜਾਣਗੇ। ਤੇ ਉਸ ਤੋਂ ਬਾਅਦ ਇਹਨੂੰ ਜਦੋਂ ਹੀ ਆਪਾਂ ਕਟਿੰਗ ਕਰਾਂਗੇ, ਪਹਿਲਾਂ ਇਹਦੀਆਂ ਸਾਈਡਾਂ ਤੁਸੀਂ ਉਤਾਰ ਦਿਓ, ਕਿਉਂਕਿ ਬਾਜ਼ਾਰ ਵਰਗੇ ਤਿਆਰ ਕਰਨੇ ਆ ਤਾਂ ਵਿੰਗੇ ਟੇਢੇ ਬਿਲਕੁਲ ਨਾ ਕੱਟਿਓ, ਸਹੀ ਤਰੀਕੇ ਨਾਲ ਕੱਟਿਓ ਤਾਂ ਹੀ ਦੇਖਣ ਵਿੱਚ ਜ਼ਿਆਦਾ ਵਧੀਆ ਲੱਗਣਗੇ। ਸਭ ਤੋਂ ਪਹਿਲਾਂ ਇਹਨੂੰ ਆਪਾਂ ਲੰਬੇ ਜਿਹੇ ਆਕਾਰ ਵਿੱਚ ਕੱਟ ਲਿਆ। ਉਸ ਤੋਂ ਬਾਅਦ ਇਹਦੀਆਂ ਸਾਈਡਾਂ ਆਪਾਂ ਉਤਾਰਤੀਆਂ।
ਤੇ ਉਸ ਤੋਂ ਬਾਅਦ ਇਹਦਾ ਸਾਈਜ਼ ਤੁਸੀਂ ਮਿਣ ਲੈਣਾ। ਇੱਕੋ ਜਿਹੇ ਸਾਈਜ਼ ਦੇ ਆਪਾਂ ਇਹਦੇ ਤਿੰਨ ਹਿੱਸਿਆਂ ਵਿੱਚ ਕੱਟਤਾ ਤਾਂ ਕਿ ਸਾਰੇ ਜਿਹੜੇ ਸ਼ੱਕਰਪਾਰੇ ਆ ਉਹ ਇੱਕੋ ਜਿਹੇ ਲੱਗਣ। ਕੱਟੇ ਹੋਏ ਪੀਸਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਰੱਖ ਲਾਂਗੇ ਤੇ ਜਿਹੜੀਆਂ ਸਾਈਡਾਂ ਬਚੀਆਂ ਸੀ ਉਹਨਾਂ ਨੂੰ ਹਲਕੇ ਜਿਹੇ ਹੱਥਾਂ ਨਾਲ ਦੁਬਾਰਾ ਇਕੱਠਾ ਕਰਕੇ ਤੇ ਉਹਦੇ ਵਿੱਚੋਂ 2-4 ਪੀਸ ਜਿੰਨੇ ਵੀ ਨਿਕਲੇ ਉਹ ਆਪਾਂ ਦੁਬਾਰਾ ਤਿਆਰ ਕਰ ਲਾਂਗੇ। ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦਾਂਗੇ। ਫਿਰ ਕੜਾਈ ਵਿੱਚ ਪਾਵਾਂਗੇ ਤੇਲ। ਸਭ ਤੋਂ ਪਹਿਲਾਂ ਕੜਾਈ ਤੁਹਾਡੀ ਡੂੰਘੀ ਹੋਵੇ, ਚਾਹੇ ਖੁੱਲੀ ਜ਼ਿਆਦਾ ਨਾ ਹੋਵੇ, ਕਿਉਂਕਿ ਜਿੰਨੀ ਖੁੱਲੀ ਹੋਊਗੀ ਤੇਲ ਓਨਾ ਹੀ ਜ਼ਿਆਦਾ ਪਊਗਾ। ਤੇ ਤੇਲ ਤੁਸੀਂ ਇਹਦੇ ਵਿੱਚ ਕਾਫੀ ਪਾਉਣਾ, ਆਪਾਂ 1.5 ਲੀਟਰ ਤੇਲ ਪਾਇਆ ਤਾਂ ਕਿ ਸਾਰੇ ਚੰਗੀ ਤਰ੍ਹਾਂ ਡਿੱਪ ਹੋ ਜਾਣ। ਫਿਰ ਥੋੜ੍ਹਾ ਜਿਹਾ ਮੈਦਾ ਇਹਦੇ ਵਿੱਚ ਪਾ ਕੇ ਦੇਖ ਲਿਓ, ਹਲਕੇ ਜਿਹੇ ਬਬਲ ਉੱਠਣਗੇ, ਮਤਲਬ ਇਹ ਠੰਡੇ ਤੇਲ ਦੇ ਵਿੱਚ ਹੀ ਆਪਾਂ ਪਾ ਦੇਣੇ ਹੈਗੇ। ਇੱਥੇ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਤੁਸੀਂ ਬਹੁਤ ਧਿਆਨ ਰੱਖਣਾ, ਕਿਉਂਕਿ ਨਹੀਂ ਤਾਂ ਇੱਥੇ ਸ਼ੱਕਰਪਾਰੇ ਅਕਸਰ ਹੀ ਖਰਾਬ ਹੋ ਜਾਂਦੇ ਆ। ਗੁੜ ਪਾਰੇ ਕਹਿ ਲਓ ਚਾਹੇ ਸ਼ੱਕਰਪਾਰੇ, ਉਹ ਤੁਹਾਡੀ ਮਰਜ਼ੀ ਹੈ, ਕਿਉਂਕਿ ਕਈ ਵਾਰੀ ਆਪਣੇ ਮੂੰਹ ਤੇ ਕੋਈ ਬੋਲ ਚੜਿਆ ਹੁੰਦਾ, ਬਾਰ-ਬਾਰ ਉਹੀ ਨਿਕਲਦਾ ਰਹਿੰਦਾ। ਉਸ ਤੋਂ ਬਾਅਦ ਜਦੋਂ ਹੀ ਤੁਸੀਂ ਇਹਨੂੰ ਤੇਲ ਵਿੱਚ ਪਾਤਾ, ਕੜਾਈ ਨੂੰ ਇਸ ਤਰੀਕੇ ਨਾਲ ਹਲਕਾ ਹਲਕਾ 2-3 ਮਿੰਟ ਬਾਅਦ ਹਿਲਾਉਂਦੇ ਰਹਿਣਾ। ਇਹਦੇ ਵਿੱਚ ਕੋਈ ਚਮਚ, ਫੋਕ ਵਗੈਰਾ ਕੁਛ ਵੀ ਨਹੀਂ ਵਰਤਣਾ, ਕਿਉਂਕਿ ਜਦੋਂ ਹੀ ਵਿੱਚ ਪਾ ਦੋਗੇ ਇੰਨੇ ਸੌਫਟ ਹੋਣਗੇ ਤੇ ਨਾਲ ਦੀ ਨਾਲ ਹੀ ਇਹ ਟੁੱਟਣੇ ਸ਼ੁਰੂ ਹੋ ਜਾਣਗੇ। ਇੱਥੇ ਇਹਨੂੰ ਪੱਕਦਿਆਂ ਨੂੰ 5 ਤੋਂ 6 ਮਿੰਟ ਹੋ ਗਏ। 5 ਤੋਂ 6 ਮਿੰਟਾਂ ਵਿੱਚ ਇਹ ਉੱਪਰ ਆ ਜਾਣਗੇ ਇਸ ਤਰੀਕੇ ਦੇ ਨਾਲ। ਫਿਰ ਕਿਸੇ ਫੋਕ ਨਾਲ ਹਲਕੇ ਜਿਹੇ ਉਠਾ ਕੇ ਦੇਖਿਓ ਕਿ ਇਹ ਸਖਤ ਹੋਏ ਹੈ ਜਾਂ ਸੌਫਟ ਹੈ। ਜੇ ਸੌਫਟ ਹੋਏ ਤਾਂ ਬਿਲਕੁਲ ਹਜੇ ਹੋਰ ਨਾ ਛੇੜਿਓ। ਉਸ ਤੋਂ ਬਾਅਦ ਉਸੇ ਤਰ੍ਹਾਂ ਹੀ ਕੜਾਈ ਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹੋ। ਜਦੋਂ ਹੀ ਇਹਨੂੰ ਪੱਕਦਿਆਂ ਨੂੰ 12 ਤੋਂ 13 ਮਿੰਟ ਹੋ ਚੁੱਕੇ ਸੀ, ਉਦੋਂ ਹੀ ਇਹ ਸਖਤ ਹੋਏ। ਗੈਸ ਦੀ ਫਲੇਮ ਬਿਲਕੁਲ ਸਲੋ ਰੱਖਣੀ ਹੈ, ਹੌਲੀ ਹੌਲੀ ਪਕਾਉਣਾ। ਜਦੋਂ ਤੁਹਾਨੂੰ ਲੱਗੇ ਇਹ ਸਖਤ ਹੋ ਗਏ, ਛਾਨਣੀ ਨਾਲ ਇਸ ਤਰੀਕੇ ਨਾਲ ਚੱਕ ਕੇ ਦੂਜੀ ਸਾਈਡ ਰੱਖਦੇ ਜਾਣਾ। ਇਹਦੇ ਵਿੱਚ ਇੱਕੋ ਸਾਰ ਛਾਲਣੀ ਵਗੈਰਾ ਨਹੀਂ ਮਾਰਨੀ, ਨਾ ਹੀ ਤੁਸੀਂ ਜਲਦਬਾਜ਼ੀ ਕਰਨੀ ਹੈ, ਨਹੀਂ ਤਾਂ ਇਹਨਾਂ ਦੀ ਸ਼ੇਪ ਖਰਾਬ ਹੋ ਜੂ ਤੇ ਇਹ ਟੁੱਟਣੇ ਸ਼ੁਰੂ ਹੋ ਜਾਣਗੇ। ਇੱਥੇ ਹੀ ਅਕਸਰ ਗਲਤੀ ਕਰਦੇ ਹਾਂ, ਤਾਂਹੀਓ ਸਾਡੇ ਸ਼ੱਕਰਪਾਰੇ ਬਾਜ਼ਾਰ ਵਰਗੇ ਬਿਲਕੁਲ ਨਹੀਂ ਬਣਦੇ। ਉਸ ਤੋਂ ਬਾਅਦ ਜਦੋਂ ਹੀ ਇਹ ਪੂਰੇ ਸਖਤ ਹੋ ਗਏ, ਇਹਨਾਂ ਨੂੰ ਪੱਕਦਿਆਂ ਨੂੰ ਇੱਥੇ 15 ਤੋਂ 20 ਮਿੰਟ ਹੋ ਚੁੱਕੇ ਹੈ। ਕਾਫੀ ਜ਼ਿਆਦਾ ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ ਤੇ ਅੰਦਰੋਂ ਤੱਕ ਇਹ ਪੱਕ ਚੁੱਕੇ ਹੈ। ਕਈ ਕਹਿੰਦੇ ਨੇ 10 ਮਿੰਟਾਂ 'ਚ ਅਸੀਂ ਪਕਾ ਲੈਂਦੇ ਨੇ, ਬਿਲਕੁਲ ਨਹੀਂ, ਇਹਨਾਂ ਨੂੰ ਪੂਰੇ ਬਣਨ ਤੇ 25 ਮਿੰਟ ਲੱਗੇ ਹੈ। ਪਹਿਲਾਂ ਗੈਸ ਦੀ ਫਲੇਮ ਸਲੋ ਸੀ, 10 ਤੋਂ 15 ਮਿੰਟ ਤੱਕ ਤੁਸੀਂ ਗੈਸ ਦੀ ਫਲੇਮ ਸਲੋ ਰੱਖਣੀ ਹੈ। ਉਸ ਤੋਂ ਬਾਅਦ 3-4 ਮਿੰਟ ਲਗਾਤਾਰ ਤੁਸੀਂ ਮੀਡੀਅਮ ਫਲੇਮ ਤੇ ਇਹਨੂੰ ਲੈ ਕੇ ਆਉਣਾ। ਜਦੋਂ ਬਿਲਕੁਲ ਲਾਸਟ ਤੇ ਇਹਦਾ ਕਲਰ ਇਸ ਤਰ੍ਹਾਂ ਦਾ ਹੋ ਗਿਆ, ਯਾਨੀ ਕਿ 20 ਮਿੰਟ ਤੋਂ ਉੱਪਰ ਦਾ ਸਮਾਂ ਹੋਇਆ, ਤਾਂ ਤੁਸੀਂ ਗੈਸ ਨੂੰ ਫੁੱਲ ਕਰ ਦੇਣਾ, ਕਿਉਂਕਿ ਜਦੋਂ ਹੀ ਤੁਸੀਂ ਗੈਸ ਘੱਟ ਰੱਖੋਗੇ ਤਾਂ ਇੱਥੇ ਤੇਲ ਹੈ ਜਿਹੜਾ ਇਹਨਾਂ ਦੇ ਅੰਦਰ ਤੱਕ ਚਲਾ ਜਾਊ। ਇਸ ਲਈ 2 ਮਿੰਟ ਗੈਸ ਨੂੰ ਤੁਸੀਂ ਫੁੱਲ ਜ਼ਰੂਰ ਕਰਨਾ, ਉਸ ਤੋਂ ਬਾਅਦ ਇਹਨਾਂ ਨੂੰ ਕੱਢਣਾ। ਇਹ ਵਧੀਆ ਜਿਹਾ ਇਹਨਾਂ ਦਾ ਕਲਰ ਆ ਗਿਆ ਤੇ ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੋ ਗਏ। ਲੇਅਰਾਂ ਵਗੈਰਾ ਇਹਨਾਂ ਦੀਆਂ ਉਸੇ ਤਰ੍ਹਾਂ।
ਹੁਣ ਇੱਕ ਲੈ ਲਾਂਗੇ ਆਪਾਂ ਕੜਾਈ ਜਿਹੜੀ ਡੂੰਘੀ ਘੱਟ ਹੋਵੇ, ਚੌੜੀ ਜ਼ਿਆਦਾ ਹੋਵੇ। ਫਿਰ ਇਹਦੇ ਵਿੱਚ ਆਪਾਂ 100 ਗ੍ਰਾਮ ਲਈ ਹੈ ਖੰਡ ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਲਿਆ ਪਾਣੀ। ਜਿੰਨੀ ਤੁਹਾਡੀ ਖੰਡ ਹੈ ਓਨਾ ਕੁ ਕੌਲੀ ਦੇ ਹਿਸਾਬ ਨਾਲ ਤੁਸੀਂ ਪਾਣੀ ਲੈ ਲਿਓ ਤੇ ਇਹਨੂੰ ਚੰਗੀ ਤਰ੍ਹਾਂ ਮੈਲਟ ਕਰ ਲਿਓ। ਤੇ ਇਹਦੇ ਵਿੱਚ 150 ਗ੍ਰਾਮ ਪਾਵਾਂਗੇ ਆਪਾਂ ਗੁੜ। ਇੰਨੀ ਕੁ ਖੰਡ ਇਸ ਲਈ ਮਿਕਸ ਕੀਤੀ ਹੈ ਤਾਂ ਕਿ ਗੁੜ ਹੈ ਜਿਹੜਾ ਉਹ ਜ਼ਿਆਦਾ ਪਾਵਾਂਗੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਚੀੜਾ ਹੋ ਜਾਂਦਾ ਤੇ ਇਹਦੇ ਨਾਲ ਇਹਨਾਂ ਦਾ ਬੈਲੈਂਸ ਹੈ ਮੇਨਟੇਨ ਰਹਿੰਦਾ। ਗੁੜ ਆਪਾਂ ਥੋੜ੍ਹਾ ਜਿਹਾ ਲਾਈਟ ਕਲਰ ਦਾ ਵਰਤਿਆ, ਥੋੜ੍ਹਾ ਜਿਹਾ ਡਾਰਕ, ਤਾਂ ਕਿ ਜ਼ਿਆਦਾ ਕਾਲੇ ਜਿਹੇ ਵੀ ਨਾ ਹੋਣ ਤੇ ਬਿਲਕੁਲ ਲਾਈਟ ਨਾ ਰਹਿ ਜਾਣ, ਕਿਉਂਕਿ ਆਪਾਂ ਇਹਦੇ ਵਿੱਚ ਕਲਰ ਦੀ ਵਰਤੋਂ ਬਿਲਕੁਲ ਨਹੀਂ ਕਰਾਂਗੇ। ਉਸ ਤੋਂ ਬਾਅਦ ਇਲਾਇਚੀ ਤੇ ਸੌਂਫ ਨੂੰ ਦਰਦਰਾ ਜਿਹਾ ਪੀਸ ਕੇ ਇਹਦੇ ਵਿੱਚ ਪਾਤਾ ਤੇ ਇਹਨੂੰ ਉਦੋਂ ਤੱਕ ਸਲੋ ਫਲੇਮ ਤੇ ਪਕਾਇਓ ਜਦੋਂ ਤੱਕ ਇੱਕ ਤਾਰ ਦੀ ਚਾਸ਼ਨੀ ਨਹੀਂ ਬਣ ਜਾਂਦੀ। ਪਰ ਇਹਨੂੰ ਜਦੋਂ ਹੀ ਤੁਸੀਂ ਦੇਖੋਗੇ ਹਲਕਾ ਜਿਹਾ ਠੰਡਾ ਕਰਕੇ ਦੇਖਿਓ, ਕਿਉਂਕਿ ਗੁੜ ਦੀ ਚਾਸ਼ਨੀ ਜ਼ਿਆਦਾ ਗਾੜ੍ਹੀ ਹੁੰਦੀ ਹੈ ਤੇ ਜ਼ਿਆਦਾ ਗਰਮ ਹੱਥਾਂ ਨਾਲ ਲੱਗ ਗਿਆ ਤਾਂ ਹੱਥ ਮੱਚਣ ਦਾ ਡਰ ਰਹਿੰਦਾ ਹੈਗਾ। ਉਸ ਤੋਂ ਬਾਅਦ ਗੈਸ ਨੂੰ ਆਪਾਂ ਕਰ ਦਾਂਗੇ ਬੰਦ ਤੇ ਇੱਥੇ 2 ਪਿੰਚ ਪਾਵਾਂਗੇ ਬੇਕਿੰਗ ਸੋਡਾ। ਇਹ ਗਰਮ ਚਾਸ਼ਨੀ ਦੇ ਵਿੱਚ ਪਾਉਣਾ ਤੁਸੀਂ, ਤਾਂ ਹੀ ਇਸੇ ਤਰੀਕੇ ਦੀ ਝੱਗ ਬਣੂਗੀ। ਇਹ ਇਸ ਲਈ ਬਣਾਈ ਹੈ ਤਾਂ ਕਿ ਇਹਦੇ ਵਿੱਚ ਮਿਠਾਸ ਹੈ ਜਿਹੜੀ ਅੰਦਰ ਤੱਕ ਚਲੀ ਜਾਵੇ ਤੇ ਉਸ ਤੋਂ ਬਾਅਦ ਤੁਹਾਡਾ ਮਿਹਨਤ ਦਾ ਕੰਮ ਸ਼ੁਰੂ ਹੋ ਜਾਊਗਾ। ਜਦੋਂ ਤੱਕ ਇਹ ਗੁੜ ਬਿਲਕੁਲ ਸੁੱਕਦਾ ਨਹੀਂ, ਇਹਨਾਂ ਦੇ ਨਾਲ ਨਹੀਂ ਲੱਗਦਾ, ਤੁਸੀਂ ਲਗਾਤਾਰ ਇਹਨੂੰ ਹਿਲਾਉਂਦੇ ਰਹਿਣਾ। ਥੋੜ੍ਹਾ ਜਿਹਾ ਸੌਂਫ ਦਾ ਪਾਊਡਰ ਆਪਾਂ ਉੱਪਰ ਦੀ ਹੋਰ ਪਾ ਦਾਂਗੇ। ਇਹਨੂੰ ਪੱਖੇ ਦੇ ਥੱਲੇ ਬਹਿ ਕੇ ਬਿਲਕੁਲ ਨਹੀਂ ਮਿਕਸ ਕਰਨਾ, ਕਿਉਂਕਿ ਨਹੀਂ ਤਾਂ ਚਾਸ਼ਨੀ ਨੇ ਅੰਦਰ ਤੱਕ ਨਹੀਂ ਜਾਣਾ, ਉੱਪਰੋਂ ਹੀ ਸੁੱਕ ਜੂਗਾ। ਉੱਥੇ ਟਾਈਮ ਤਾਂ ਘੱਟ ਲੱਗੂਗਾ ਪਰ ਵਿੱਚੋਂ ਬਿਲਕੁਲ ਟੇਸਟੀ ਨਹੀਂ ਬਣਨੇ। 5 ਤੋਂ 7 ਮਿੰਟ ਇਹਨੂੰ ਮਿਕਸ ਕਰਨ ਦੇ ਵਿੱਚ ਲੱਗਣਗੇ, ਐਨੇ ਹੀ ਗੁੜ ਨੇ ਸੁੱਕ ਜਾਣਾ। ਬਹੁਤ ਹੀ ਸੌਫਟ ਤੇ ਮਜ਼ੇਦਾਰ ਸ਼ੱਕਰਪਾਰੇ ਬਣਨਗੇ। ਜਿੰਨਾ ਤੁਸੀਂ ਮੈਦਾ ਲੈਣਾ ਓਨੀ ਮਿਠਾਸ ਲਈ ਆਪਾਂ 100 ਗ੍ਰਾਮ ਆਪਾਂ ਖੰਡ ਲਈ ਹੈ ਤੇ 150 ਗ੍ਰਾਮ ਗੁੜ ਲਿਆ। ਬਾਕੀ ਜਿਨ੍ਹਾਂ ਨੂੰ ਮਿੱਠਾ ਥੋੜ੍ਹਾ ਜਿਹਾ ਘੱਟ ਪਸੰਦ ਹੈ, ਤੁਸੀਂ ਗੁੜ 100 ਗ੍ਰਾਮ ਹੀ ਪਾ ਲਿਓ, ਮਤਲਬ ਦੋਨੇ ਚੀਜ਼ਾਂ 100-100 ਗ੍ਰਾਮ ਕਰ ਲਿਓ। ਬਹੁਤ ਹੀ ਮਜ਼ੇਦਾਰ ਇਹ ਸ਼ੱਕਰਪਾਰੇ ਬਣ ਕੇ ਤਿਆਰ ਹੈ ਬਿਨਾਂ ਕਿਸੇ ਰੰਗ ਤੋਂ। ਤੇ ਜਿਹੜਾ ਕੜਾਈ ਨਾਲ ਲੱਗਿਆ ਥੋੜ੍ਹਾ ਜਿਹਾ ਗੁੜ ਰਹਿ ਜਾਊਗਾ, ਉਹਦੇ ਵਿੱਚ ਤੁਸੀਂ ਚੂਰੀ ਕੁੱਟ ਕੇ ਬੱਚਿਆਂ ਨੂੰ ਦੇ ਸਕਦੇ ਹੋ। ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।